ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਦੋ ਸੂਟ ਹੈਂਡ ਵਰਕ 'ਚ ਜੋ ਰੈਡੀ ਕਰਾਏ ਆ, ਉਹ ਲੈ ਕੇ ਆਏ ਆ ਜੀ। ਤੇ ਕੰਮ ਜੋ ਹੋਇਆ ਵਾ ਦਬਕਾ ਤੇ ਪਰਲ ਜੋ ਮੋਤੀ ਦਾ ਕੰਮ ਹੁੰਦਾ, ਉਹਦਾ ਕੰਮ ਹੋਇਆ ਵਾ ਸਿੱਪੀ ਦੇ ਨਾਲ। ਸੂਟ ਬਹੁਤ ਸੋਹਣਾ ਬਣ ਕੇ ਆਇਆ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਹੈਂਡ ਵਰਕ ਦਾ ਜਿਵੇਂ ਅੱਜ ਕੱਲ੍ਹ ਛੋਟੇ ਚਾਕ ਦੇ ਕੰਮ ਦਾ ਬਹੁਤ ਟ੍ਰੈਂਡ ਹੈ, ਇਹ ਉਹੀ ਚੀਜ਼ ਬਣ ਕੇ ਆਈ ਹੋਈ ਹੈ। ਤੇ ਇਸ 'ਚ ਕੀ ਹੈ, ਜਿਵੇਂ ਕਸਟਮਰ ਨੇ ਆਪਾਂ ਨੂੰ ਕਿਹਾ ਸੀ ਕਿ ਇਹ ਆਪਾਂ ਨੂੰ ਕੰਮ ਚਾਹੀਦਾ ਹੈ, ਸੇਮ ਕਾਰੀਗਰ ਨੇ ਪਰਲ ਮੋਤੀ ਦੇ ਨਾਲ ਤੇ ਨਾਲ ਸਿੱਪੀ ਦੇ ਨਾਲ ਇਹਨੂੰ ਡਿਜ਼ਾਈਨ ਕਰਿਆ ਹੈ। ਤੇ ਜਿਵੇਂ ਤੁਸੀਂ ਇਹੀ ਵਰਕ ਬੈਕ ਪੱਲੇ ਤੇ ਵੀ ਚਾਹੁੰਦੇ ਹੋ ਤਾਂ ਇਹ ਜਿਵੇਂ ਛੋਟੇ ਚਾਕਾਂ ਵਾਲਾ ਅੱਜ ਕੱਲ੍ਹ ਸੂਟ ਦਾ ਟ੍ਰੈਂਡ ਹੈ, ਇਹ ਉਹ ਚੀਜ਼ ਬਣ ਕੇ ਰੈਡੀ ਹੋਏਗੀ ਜੀ। ਸੋ ਇਹ ਤੁਸੀਂ ਬੈਕ ਸਾਈਡ ਦੇਖ ਸਕਦੇ ਹੋ, ਇਹ ਇਹਦੇ ਬਾਜੂ ਬਣੇ ਹੋਏ ਆ ਜੀ। ਇਹ ਵਰਕ ਦੀ ਜਿਵੇਂ ਕੋਸਟ ਥੋੜ੍ਹੀ ਜਿਹੀ ਮਸ਼ੀਨੀ ਵਰਕ ਤੋਂ ਮਹਿੰਗੀ ਪੈਂਦੀ ਹੈ। ਸੋ ਤੁਸੀਂ ਵੀ ਜਿੱਦਾਂ ਇੱਦਾਂ ਦੇ ਸੂਟ ਰੈਡੀ ਕਰਾਉਣੇ ਹੋਣ ਤਾਂ ਸਾਡੀ ਵੀਡੀਓਜ਼ ਨੂੰ ਦੇਖੋ ਤੇ ਉਹ ਤੋਂ ਬਾਅਦ ਤੁਸੀਂ ਆਪਣੇ ਵੀ ਕੋਈ ਵੀ ਡਿਜ਼ਾਈਨ ਅਗਰ ਸਾਨੂੰ ਸੈਂਡ ਕਰਨਾ ਚਾਹੁੰਦੇ ਹੋ ਤਾਂ ਅਸੀਂ ਉਹ ਵੀ ਬਣਵਾ ਦਾਂਗੇ। ਇਹ ਬਣ ਕੇ ਆਇਆ ਜੀ ਦੂਜਾ ਸੂਟ। ਇਹਦੇ ਤੇ ਵੀ ਬਹੁਤ ਸੋਹਣਾ ਦਬਕੇ ਦਾ ਕੰਮ ਹੈ, ਦਬਕੇ ਮੋਤੀ ਦੇ ਨਾਲ ਹੀ ਸੂਟ ਡਿਜ਼ਾਈਨ ਹੋਇਆ ਹੈ ਜੀ। ਦੇਖੋ, ਇਹਦੇ 'ਚ ਘੇਰਾ ਤੇ ਉੱਪਰ ਤੱਕ ਸਿੱਪੀ ਦਾ ਹੀ ਕੰਮ ਦਿੱਤਾ ਹੋਇਆ ਹੈ ਤੇ ਬੈਕ ਸਾਈਡ ਤੇ ਇਹ ਵਾਲੇ ਬਾਜੂ ਦੀ ਬੇਲ ਪਈ ਹੋਈ ਹੈ। ਸੂਟ ਬਹੁਤ ਹੀ ਸੋਹਣਾ ਪੀਸ ਤਿਆਰ ਹੋਇਆ ਹੈ। ਕਲਰ ਲਾਈਟ ਜਾਂ ਪਰਪਲ ਕਲਰ ਹੈ ਜੀ। ਜੇ ਤੁਸੀਂ ਵੀ ਇੱਦਾਂ ਹੀ ਕੋਈ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਪਲੀਜ਼ ਕੰਟੈਕਟ ਕਰੋ ਜੀ। ਤੇ ਆਪਣੇ ਵੀ ਜੇ ਕੋਈ ਵੀ ਤੁਹਾਡੇ ਮਤਲਬ ਡਿਜ਼ਾਈਨ ਹੈਗੇ ਆ, ਸੈਂਡ ਕਰੋ ਤੇ ਉਹਦੇ ਰਿਲੇਟਡ ਜੋ ਵੀ ਤੁਸੀਂ ਮਤਲਬ ਡਿਟੇਲ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਦਵਾਂਗੇ। ਓਕੇ ਜੀ, thank you.